ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਚਾਰ ਮੱਝਾਂ ਤੇ ਦੋ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ ਜੀ ਪਚਾਨਵੇਂ ਨੌ ਸੌ ਤੇਈ ਤੇ ਚੌਂਹਠ ਦੋ ਸੌ ਨੌ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਕਿੰਨੀਆਂ ਫਿਰ?
ਮਾਲ ਤੇ ਹਰਪ੍ਰੀਤ ਭਾਈ ਬੜਾ ਹੀ ਕੱਲ ਇਕੱਠਾ ਕੀਤਾ, ਅੱਠ ਨੌ ਇਕੱਠੀਆਂ ਕੀਤੀਆਂ, ਸਾਰੀਆਂ ਵੇਚੀਆਂ ਜੀ।
ਠੀਕ ਹੈ।
ਹੁਣ ਵੀ ਹਿਸਾਬ ਲਾ ਲਓ ਵੀ ਦੋ ਹੁਣ ਚੱਲ ਚੱਲੀਆਂ ਜੀ ਹੋਰ, ਤੇ ਆਹ ਵੈੜਾਂ ਤੇ ਤੁਹਾਡੇ ਅੱਗੇ ਅੱਗੇ ਸਾਹਮਣੇ ਲਾਈਆਂ ਹੋਈਆਂ ਜੀ।
ਅੱਛਾ। ਆਹ ਦੋ ਤੇ ਹੁਣੇ ਆਈਆਂ ਵਾ।
ਤੇ ਆਹ ਵੇਖੋ, ਮੈਂ ਫੇਰ ਭੈਣ ਚੋਂ ਸਿਰਾ ਹੀ ਲਿਆਂਦਾ ਇਹ।
ਠੀਕ ਆ।
ਹਾਂਜੀ।
ਤੇ ਇਹ ਵੇਗੀ ਜੇ?
ਇਹ ਵੀ ਵੇਗੀ ਜੀ, ਇੱਕ ਇਹਨਾਂ ਹੋਰ ਗੱਬਣ ਝੋਟੀ ਆ ਉਧਰ ਵੱਜੀ, ਉਹ ਵੀ ਵੇਗੀ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ। ਇਹੋ ਜਿਹੀਆਂ ਚੀਜ਼ਾਂ ਹਰਪ੍ਰੀਤ ਕਿਤੇ ਲੱਭਦੀਆਂ, ਇਹ ਸਿਰਫ ਬਗੀਚੇ ਕੋਲ ਲੱਭਦੀਆਂ, ਹਰੜਾਂ ਵਾਲੇ ਕੋਲ।
ਹਾਂਜੀ ਹਾਂਜੀ। ਠੀਕ ਆ। ਇਹ ਇੱਧਰ ਇਹ ਆ ਨਾ ਬਾਰਡਰ ਏਰੀਆ ਆ ਜਾਂਦਾ ਨਾ ਬਿਲਕੁਲ, ਰਾਵੀ ਦਰਿਆ ਬਿਲਕੁਲ ਨਾਲ ਆ।
ਆਹ ਦੇ ਨਾਲ ਨਾਲ ਤੁਹਾਨੂੰ ਪਤਾ ਰਾਵੀ ਆ, ਹਾਂ ਨਾਲ ਆ ਉਧਰ ਦਾ ਹੀ ਪਾਕਿਸਤਾਨੀ ਇਹ ਰਵਾ ਏ।
ਤੇ ਤੇ ਬਾਰਡਰ ਦੇ ਦਰਿਆ ਦੀ ਜਿਹੜੀ ਆ ਨੀਲੀ ਜ਼ਿਆਦਾ ਮਸ਼ਹੂਰ ਆ।
ਹੂੰ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਹਰਪ੍ਰੀਤ ਭਾਜੀ ਤੁਹਾਡੀ ਦੁੱਧ ਦਿੰਦੀ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਬਹੁਤ ਠੰਡੀ ਸੀ ਲਿਆ, ਬਾਕੀ ਵੇਗੀ ਆ ਚਲੋ।
ਠੀਕ ਆ। ਇਹਦਾ ਸੌਦਾ ਹੋਇਆ ਨਾ ਸਾਰਾ।
ਹਾਂ ਇਹਦਾ ਸੌਦਾ ਆ।
ਤੇ ਚਲੋ ਫਿਰ ਆ ਮੱਝ ਪਹਿਲਾਂ ਚੈੱਕ ਪਾਸ।
ਇਹ ਤੋਕੜ ਗੱਭਣ ਹਰਪ੍ਰੀਤ ਭਾਜੀ, ਚੈੱਕ ਪਾਸ।
ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ ਆ ਵੀ ਉਹ ਤਾਂ ਸਾਢੇ ਛਿਆਂ ਦੀ ਉੱਪਰ, ਸਾਢੇ ਛਿਆਂ ਤੋਂ ਕੱਢ ਛਿਆਂ ਦੀ ਲਾ ਲਓ ਉਹਦੀ, ਛਿਆਂ ਮਹੀਨਿਆਂ ਦੀ ਜੀ।
ਠੀਕ ਆ। ਠੀਕ ਆ।
ਹਾਂਜੀ। ਤੇ ਦੁੱਧ ਇਹਦੇ ਥੱਲੇ ਲੀਟਰ ਵਾਲਾ ਛਿਆਂ ਤੋਂ ਪਲੱਸ ਆ, ਕੋਈ ਵੀ ਛੇ ਲਾ ਲੇ ਪਰ ਛਿਆਂ ਤੋਂ ਪਲੱਸ ਹੀ।
ਤੇ ਠੀਕ ਆ। ਠੀਕ ਹੈ ਜੀ।
ਹਾਂਜੀ।
ਤੇ ਸੱਜਣ ਨੇ ਦੁੱਧ ਚੰਗਾ ਕੱਢਿਆ ਨਾ?
ਸੱਜਣ ਨੇ ਪੰਦਰਾਂ ਤੋਂ ਪਲੱਸ ਦਿੱਤਾ ਭਾਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੋਰ ਦਿੰਨੇ ਭਾਜੀ।
ਆਹ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਦੇਖ ਸਕਦੇ ਜੀ। ਬਾਕੀ ਇਹ ਹੈ ਕਿ ਚੰਗੇ ਪਿੱਠ ਪੁੜੇ ਦੀ ਆ ਤੇ ਕੱਦ ਕਾਠ ਤੇ ਵੀ ਚੰਗੀ ਹੈ।
ਬਹੁਤ ਚੰਗੀ ਮੈਂ ਹਰਪ੍ਰੀਤ ਭਾਜੀ, ਇਹਨੇ ਦੁੱਧ ਅਜੇ ਦੋ ਤਿੰਨ ਮਹੀਨੇ ਦੇ ਜਾਣਾ ਏ, ਤੇ ਦੁੱਧ ਵੀ ਫੈਟ ਵਾਲਾ ਇਹਦਾ।
ਠੀਕ ਆ। ਇਹ ਹੈ ਕਿ ਆ ਗਰਮੀਆਂ ਗਰਮੀਆਂ ਜਿਹੜਾ ਸ਼ੁਰੂ ਸ਼ੁਰੂ ਦੀਆਂ ਚਾਹ ਪਾਣੀ ਦਾ ਜਿਹੜਾ ਸਾਰੀ ਜਾਊਗੀ ਹਨਾ।
ਹਾਂ, ਫੇਰ ਸਾਰਾ ਸਿਆਲ ਹੀ ਇਹਨੇ ਹਾਂਜੀ ਦੇਈ ਜਾਣਾ ਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਹਰਪ੍ਰੀਤ ਭਾਜੀ ਦਾ ਪੈਂਹਠ ਕਰ ਲਈਏ,
ਨਹੀਂ ਵਿੱਚੋਂ ਕਰੀਏ ਮਾਨ ਤਾਨ ਕੇ।
ਤੁਸੀਂ ਆਪ ਹੀ ਕਰ ਦੇਣਾ,
ਕਿੰਨੇ ਦੀ? ਬਾਹਠ ਦੀ ਦੇ ਦਈਏ?
ਹੋਰ ਕਰ ਲਓ ਜਾਇਜ਼ ਜਿਹਾ।
ਪੂਰੇ ਸੱਠ ਦੀ ਕਰ ਦਈਏ ਫਿਰ।
ਸੱਠ ਦੀ, ਸੱਠ ਚੋਂ ਹਜ਼ਾਰ ਛੱਡ ਦਾਂਗੇ ਹਰਪ੍ਰੀਤ, ਅੰਦਰ ਦੇ ਦਾਂਗੇ, ਪਰ ਮੈਂ ਬਹੁਤ ਜ਼ਿਆਦਾ ਚੰਗੀ ਹੈ।
ਅੱਛਾ, ਅੰਦਰ ਹੀ ਦੇ ਦੋਗੇ? ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਹੈ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਮੱਝ,
ਹਾਂਜੀ ਹਾਂਜੀ।
ਇਹ ਹਰਪ੍ਰੀਤ ਭਾਜੀ ਚੈੱਕ ਕਰਾਈ ਆ, ਪਰ ਨਾ ਤੇ ਫੋਨ ਵਾਲੀ ਤੇ ਨਾ ਫੰਡਰ ਜੀ।
ਅੱਛਾ,
ਹਾਂਜੀ, ਇਹ ਸ਼ੱਕ 'ਚ ਦੱਸੀ ਆ, ਆਪਾਂ ਵੇਖੋ ਫੰਡਰ ਦੇ ਹਿਸਾਬ ਨਾਲ ਦੇਣੀ ਆ। ਚੈੱਕ ਉਹਦਾ ਕਰਾਤੀ ਜੇ, ਚੈੱਕ ਕਰਾਤੀ, ਪਰ ਸ਼ੱਕ 'ਚ ਦੱਸਿਆ ਜੇ, ਇਹ ਮੰਨ ਲਓ ਇਹਦਾ ਪੂਰਾ ਪਤਾ ਨਹੀਂ ਲੱਗਾ ਇਹਨੂੰ ਸਾਰੇ ਹੀ।
ਠੀਕ ਹੈ। ਅੱਛਾ, ਚੈੱਕ ਕਰਾਈ ਆ ਤੇ ਪਰ ਪਤਾ ਨਹੀਂ ਆ ਬਈ ਖਾਲੀ ਸੂਣ ਵਾਲੀ ਵੀ ਨਿਕਲ ਸਕਦੀ ਤੇ ਖਾਲੀ ਵੀ ਨਿਕਲ।
ਹਜੇ ਹਰਪ੍ਰੀਤ ਭਾਜੀ ਬਤਾਲੀ ਦਿਨ ਹੋਏ ਜੀ ਟੀਕਾ ਭਰਾਏ ਨੂੰ ਉਹਨਾਂ ਨੂੰ, ਤੇ ਪੂਰਾ ਨਹੀਂ ਡਾਕਟਰ ਸਾਹਿਬ ਨੇ ਦੱਸਿਆ ਵੀ ਸੱਠ ਪਰਸੈਂਟ ਕਹਿੰਦਾ ਉਹਦਾ ਸੂਣ ਵਾਲੀ, ਚਾਲੀ ਪਰਸੈਂਟ ਖਾਲੀ, ਪਰ ਆਪਾਂ ਖਾਲੀ ਦਵਾਂਗੇ, ਆਪਾਂ ਖਾਲੀਆਂ ਹੀ ਦਵਾਂਗੇ।
ਅੱਛਾ, ਚਲੋ ਹੁਣ ਤੇ ਖਾਲੀਆਂ 'ਚ ਹੀ ਜਾਣੀ ਆ ਹਨਾ। ਤੇ ਕਿੰਨਾ ਇਹਦੇ ਕੋਲ ਦੁੱਧ?
ਦੁੱਧ ਪੰਜ ਕਿਲੋ ਹੈਗਾ ਦੋ ਟਾਈਮਾਂ ਦਾ।
ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਤੋਰ ਦਿੰਦੇ ਭਾਜੀ। ਬਾਕੀ ਠੰਡੀ ਸੀਲ ਬੜੀ ਹਰਪ੍ਰੀਤ ਭਾਜੀ ਇਹ।
ਠੀਕ ਹੈ ਜੀ।
ਹਾਂਜੀ, ਹੈ ਨੀ ਹਰਪ੍ਰੀਤ ਭਾਜੀ, ਜਾਇਜ਼ ਜਾਇਜ਼ ਦਾ ਮੁੱਲ ਪਾ ਦਈਏ ਨਾ, ਪੰਜਤਾਲੀ ਦੀ ਦੇ ਦਈਏ ਹਨਾ।
ਕਿੰਨਾ? ਪੰਤਾਲੀ ਹਜ਼ਾਰ ਦੀ।
ਹਾਂਜੀ, ਕਰ ਦੋ ਤੁਸੀਂ ਆਪ ਹੀ ਕਰ ਦੋ।
ਵਿੱਚੋਂ ਕਰਦੀ ਛੋਟ ਛਾਟ ਹੋਰ ਦੋ ਹਜ਼ਾਰ ਛੱਡ ਦਈਏ।
ਤਰਤਾਲੀ ਦੀ ਦੇ ਦਈਏ ਵੀ ਚਾਲੀ ਦੀ ਫੰਡਰੀ ਆ ਝੋਟੀ, ਤਰਤਾਲੀ ਦੀ ਦੇ ਦਈਏ।
ਅੱਛਾ, ਤਰਤਾਲੀ ਹਜ਼ਾਰ ਦੀ ਦੇ ਦਿਓਗੇ।
ਹਾਂਜੀ ਹਾਂਜੀ, ਬਾਕੀ ਝੋਟੀ ਬਹੁਤ ਸਾਫ਼ ਆ, ਚੋਣ ਚਵਾ ਬੜਾ ਝੋਟੀ ਦਾ, ਦੁੱਧ ਪੰਜ ਕਿਲੋ ਦੁੱਧੋਂ ਵੱਧ ਸਕਦੀ ਆ।
ਠੀਕ ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਹੋਰ ਵੀਹਾਂ ਕੁ ਦਿਨਾਂ ਨੂੰ ਜੇ ਚੰਗੀ ਤਰ੍ਹਾਂ ਪਾ ਸੂਣ ਵਾਲੀ ਨਿਕਲ ਆਈ ਫਿਰ ਤੇ ਲਾਟਰੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਭਾਜੀ, ਆ ਹੁਣੇ ਅਜੇ ਵੱਛੀਆਂ ਤੁਹਾਡੇ ਸਾਹਮਣੇ ਲਾਈਆਂ ਆ, ਦੋਵੇਂ ਸੂਈਆਂ ਹੁਣੇ ਲਾਈਆਂ ਹੀ ਆ।
ਤੇ ਇਹ ਦੋਵੇਂ ਸੂਈਆਂ ਸਵਾਈਆਂ ਜੀ? ਆਹ ਬੱਚੇ ਜਿਹੜੇ ਇਹਨਾਂ ਦੇ ਦੋਵਾਂ ਦੇ, ਦੋਵੇਂ ਬੱਚੀਆਂ ਜੀ।
ਆਹ ਵੱਛੀਆਂ ਜੀ ਇਹਨਾਂ ਦੀਆਂ, ਦੋਵੇਂ ਵੱਛੀਆਂ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਤੇ ਹਰਪ੍ਰੀਤ ਭਾਜੀ ਇਹਦੇ ਕੋਲ ਬਾਰਾਂ ਤੋਂ ਪਲੱਸ ਤੇਰਾਂ ਕਿਲੋ ਹੋਊ ਲੀਟਰ ਵਾਲਾ ਇਹਦੇ ਕੋਲ, ਪਹਿਲਾ ਹੀ ਸੂਆ ਇਹਦਾ, ਤੇ ਤੇਰਾਂ ਕਿਲੋ ਹੀ ਦੁੱਧ ਇਹਦੇ ਕੋਲ ਹੋਊਗਾ।
ਅੱਛਾ, ਠੀਕ। ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਦਿਨ ਹੋ ਹੀ ਗਏ।
ਆਹ ਪੰਦਰਾਂ ਵੀਹਾਂ ਦਿਨਾਂ ਦੇ ਮਹੀਨੇ ਦੇ ਲਾਗੇ ਬੱਚੇ ਜਿਹੜੇ ਹੈਗੇ ਆ।
ਹਾਂ, ਇੰਨੇ ਦਿਨ ਹੀ। ਹਾਂਜੀ ਹੈਗੀ ਹੈ। ਹਾਂਜੀ ਹਾਂਜੀ, ਤੋਰ ਦੇਣੇ ਭਾਜੀ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਭਾਜੀ ਤੁਹਾਡੇ ਸਾਹਮਣੇ ਲੱਥੀਆਂ ਹੀ ਆ, ਇਹ ਪਹਿਲੀ ਸੇਵਾ ਦੀ ਆ, ਦੁੱਧ ਬਾਕੀ ਪੰਦਰਾਂ ਕਿਲੋ ਕਰ ਜੂ ਵੱਛੀ, ਚੋਣ ਚਵਾ ਦੀ ਬੜੀ ਜ਼ਿਆਦਾ ਏ।
ਹਾਂਜੀ ਹਾਂਜੀ, ਠੀਕ ਹੈ ਜੀ।
ਆ ਜਾਨੀ ਨਾ ਡਰ ਤੇ ਇਹਨੂੰ ਫਸ ਜਾਣਾ
ਬਾਕੀ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦੇ ਕੋਲ ਥੱਲੇ।
ਨਾ ਉਹ ਡਰੀ ਜਾਂਦੀ ਹੈ, ਕੁਛ ਨਹੀਂ
ਹਾਂ, ਦੇਖ ਸਕਦੇ ਹਵਾਨਾ ਇਹਦਾ ਥੱਲੇ। ਤੇ ਇਹਦਾ ਮੁੱਲ ਵੀਰ ਜੀ?
ਉਦਾਂ ਡਰਦੀ ਆ ਘਰੇ। ਮੁੱਲ ਹਰਪ੍ਰੀਤ ਭਾਜੀ ਦਾ ਚਾਲੀ ਜੇ, ਤੇ ਦੇ ਦਈਏ ਅਠੱਤੀ ਦੀ।
ਅੱਛਾ, ਅਠੱਤੀ ਚੋਂ ਕੁਛ ਛੱਡ ਦੋ ਕੋਈ ਹਜ਼ਾਰ ਦੋ ਹਜ਼ਾਰ ਪੂਰੀ ਜੈਸ ਨੋ ਕਰੀਏ ਫਿਰ।
ਕਰ ਦੋ ਆਪ ਹੀ ਤੁਸੀਂ ਕਰ ਦੋ ਜਿੰਨਾ ਕਰਨਾ, ਜਾਂ ਸਨੋਈ ਛੋੜ ਹੀ ਕਰੀਏ ਬਸ ਵਿੱਚੋਂ।
ਪੈਂਤੀ ਹਜ਼ਾਰ ਦੀ ਦੇ ਦਈਏ ਫਿਰ।
ਨਹੀਂ ਉਹ ਬਚਣਾ ਕੱਖ ਨਹੀਂ ਹੁੰਦਾ, ਹੁਣ ਤੁਸੀਂ ਕਹਿ ਤਾ ਤੇ ਠੀਕ ਆ।
ਠੀਕ ਹੈ, ਕੋਈ ਨਹੀਂ, ਜਾਣ ਦਿਓ ਫਿਰ।
ਨਹੀਂ ਕੋਈ ਨਹੀਂ ਹਰਪ੍ਰੀਤ ਭਾਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਤੇ ਦੁੱਧ ਬਾਰਾਂ ਲੀਟਰ ਹੈਗਾ ਉਤਰਿਆ ਤੇ ਪੱਕਾ?
ਭਾਈ ਬਾਰਾਂ ਤੋਂ ਪਲੱਸ ਹੋਊਗਾ।
ਠੀਕ ਹੈ।
ਹਾਂਜੀ, ਇਹ ਚੌਗੀ ਜੇ ਮੇਰੇ ਹਿਸਾਬ ਨਾਲ, ਮੂੰਹ ਵੇਖਿਆ ਨਹੀਂ ਉਹ ਤਾਂ ਮੈਂ ਵੇਖ ਲੈਨੇ ਆ।
ਤੇ ਹੁਣ ਜਿਹੜੀ ਇੱਕ ਆਹ ਵਾਲੀ ਗਾਂ ਆ? ਚਲੋ।
ਇਹਦੇ ਥੱਲੇ ਵੀ ਦੁੱਧ ਇੰਨਾ ਹੀ ਜੀ। ਹਾਂ, ਗਿਆਰਾਂ ਬਾਰਾਂ ਕਿਲੋ ਹੀ ਇਹਦੇ ਥੱਲੇ ਜੀ।
ਅੱਛਾ, ਬਾਰਾਂ ਲੀਟਰ ਦੀ। ਠੀਕ ਹੈ।
ਹਾਂਜੀ, ਤੋਰ ਦਿੰਦੇ ਭਾਜੀ,
ਤੋਰੋ ਹਾਂ ਇੱਕ ਵਾਰੀ ਨੂੰ। ਤੇ ਦੰਦ ਵੀ ਨਾਲੇ ਵੇਖ ਲਓ ਇੱਕ ਵਾਰੀ।
ਮੈਂ ਦਿਖਾ ਦਿੰਦਾ। ਮੈਨੂੰ ਦੱਸਿਆ ਪਰ ਮੈਂ ਵੇਖੇ ਨਹੀਂ ਆ।
ਅੱਛਾ, ਪਿੱਛੋਂ ਵੇਖ ਕੇ ਨਹੀਂ ਲਿਆਂਦੇ।
ਆ ਮੈਂ ਨਹੀਂ ਜੇ ਵੇਖੇ, ਮੈਨੂੰ ਕਹਿੰਦੇ ਦੰਦਾਂ ਜੀ ਆ,
ਠੀਕ ਹੈ।
ਪਤਾ ਨਹੀਂ ਹੁਣ ਚਾਰ ਦੰਦ ਹੀ ਆ।
ਚਾਰੇ ਜਿਹੜੀ ਛਿੱਗੀ ਹੋਣ ਦੀ ਆ, ਛਿੱਗੀ ਦੇ ਜਿਹੜੇ ਦੰਦ ਪੁੱਟੇ ਆਏ ਨੇ।
ਹਾਂਜੀ ਹਾਂਜੀ, ਬਾਕੀ ਚੋਣ ਚਵਾ ਹਰਪ੍ਰੀਤ ਭਾਜੀ ਬੜਾ ਜ਼ਿਆਦਾ ਜੀ ਜੋੜੇ ਦਾ ਜੀ।
ਬਾਕੀ ਦੋਵੇਂ ਚੰਗੀ ਫੈਟ ਵਾਲੀਆਂ ਵਾ।
ਹਾਂਜੀ ਹਾਂਜੀ,
ਫੈਟ ਇਹਨਾਂ ਗਾਵਾਂ ਦੀ ਚੰਗੀ ਆਈ ਜਾਣੀ ਆ, ਸੰਘਣਾ ਦੁੱਧ ਹੁੰਦਾ ਵਾ। ਬਾਕੀ ਹੈਗੀਆਂ ਵੀ ਦੋਵੇਂ ਵਹਿੜਾਂ ਹੀ ਆ ਅਜੇ ਪਹਿਲੇ ਸੂਏ, ਤੇ ਦੋਵਾਂ ਦੇ ਮਗਰ ਹੀ ਵੱਛੀਆਂ ਵਾ ਜਿਹੜੀਆਂ ਅਜੇ ਹੁਣੇ ਆਈਆਂ, ਉਹਦੇ ਕਰਕੇ ਨਵਾਈਆਂ ਨਵਾਈਆਂ ਨਹੀਂ ਆ।
ਨਵਾਈਆਂ ਨਹੀਂ ਉਦਾਂ ਵੀ ਡਰਦੇ ਡਰਦੇ ਡੰਗਰ।
ਜਿਸ ਤਰ੍ਹਾਂ ਪਿੱਛੋਂ ਆਈਆਂ, ਜਿਸ ਤਰ੍ਹਾਂ ਦੀਆਂ ਰੱਸੀਆਂ ਰੁੱਸੀਆਂ ਪਈਆਂ ਦੇਖ ਸਕਦੇ, ਗੰਢਾਂ ਗੁੰਡਾਂ ਵਾਲੀਆਂ, ਉਸ ਤਰ੍ਹਾਂ ਹੀ ਆ ਅਜੇ ਸਾਰਾ ਕੁਛ। ਤੇ ਇਹਦਾ ਮੁੱਲ ਵੀਰ ਜੀ ਫਿਰ?
ਹਰਪ੍ਰੀਤ ਭਾਜੀ ਫਿਰ ਜੋੜਾ ਇੱਕੇ ਮੁੱਲ ਚ ਦੇ ਦਈਏ ਕਿ?
ਅੱਛਾ, ਸੱਤਰ ਹਜ਼ਾਰ ਦਾ ਜੋੜਾ ਜੀ।
ਹਾਂਜੀ, ਸੱਤਰ ਦਾ ਹੀ ਦੇ ਦੇਣੇ, ਇਕੱਠਾ ਹੀ ਜੋੜਾ ਲਿਆ ਸੀ ਆਪਾਂ ਤੇ ਸੱਤਰ ਦਾ ਹੀ ਦੇ ਦਿੰਦੇ ਆ।
ਅੱਛਾ, ਠੀਕ ਹੈ, ਪੈਂਤੀ ਪੈਂਤੀ ਹਜ਼ਾਰ ਦੀ।
ਪੈਂਤੀ ਪੈਂਤੀ ਹਜ਼ਾਰ ਦੀਆਂ ਜੋੜਾ ਹੀ ਫਿਰ ਦੇ ਦਈਏ ਹਨਾ।
ਠੀਕ ਹੈ ਜੀ।
ਹਾਂਜੀ, ਬਸ ਇਹੋ ਹੀ ਆ ਵੀਰ ਜੀ, ਜਿਹੜਾ ਡੰਗਰ ਸੂਇਆ ਉਹਨੂੰ ਚੋ ਕੇ ਖੜੋ, ਜਿਹੜਾ ਗੱਭਣ ਆ ਉਹਨੂੰ ਤਸੱਲੀ ਕਰਕੇ ਖੜੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ
ਹਾਂ ਹਰਪ੍ਰੀਤ ਭਾਜੀ, ਬਾਕੀ ਖੜਨਾ ਵੀ ਵੇਖ ਕੇ ਹੀ ਚਾਹੀਦਾ ਹੈ ਹਨਾ, ਜਦੋਂ ਤਸੱਲੀ ਕਰਕੇ ਜਦੋਂ ਪੈਸੇ
ਹਾਂਜੀ ਹਾਂਜੀ। ਅਬ ਆਪਣੀ ਤਸੱਲੀ ਕਰਕੇ ਵੇ। ਹੁਣ ਤੁਸੀਂ ਪਿੱਛੋਂ ਲਿਆਉਂਦੇ ਜੇ, ਆਪਣਾ ਵੇਖ ਚਾਖ ਕੇ ਲਿਆਉਂਦੇ ਜੇ, ਹਨਾ?
ਹੁਣ ਅਸੀਂ ਭਾਜੀ ਵੱਲੋਂ ਵੇਖ ਕੇ ਲਿਆਉਂਦੇ, ਅਸੀਂ ਤੇ ਲਾਮਾ ਦੇਣੇ ਪਿੱਛੋਂ ਰਹੇ, ਤੇ ਜਿਹੜਾ ਵੀਰ ਭਰਾ ਸਾਡੇ ਕੋਲ ਲੈਂਦਾ ਆਣ ਕੇ ਵੇਖ ਕੇ ਖੜੇ ਹਨਾ।
ਹਾਂਜੀ ਹਾਂਜੀ। ਵੇਖ ਕੇ ਖੜੇ, ਹਨਾ?
ਤੇ ਬਾਕੀ ਜੇ ਕੋਈ ਵਿਚਾਰਾ ਨਹੀਂ ਵੀ ਵੇਖਣ ਵਾਲਾ, ਉਹਨੂੰ ਫਿਰ ਸੱਚ ਦੱਸ ਕੇ ਦਓ ਹਨਾ।
ਬਾਕੀ ਇਹ ਹੈ ਕਿ ਚਲੋ ਵੀਡੀਓ ਕਾਲ ਤੇ ਚਵਾਲੇ, ਸਾਰੀਆਂ ਸੂਈਆਂ ਵਾ ਆਪਣੀ ਤਾਂ।
ਮੰਨ ਲਓ ਮੈਂ ਇਹ ਗੱਲ ਕਰਦਾ ਵੀ ਜੇ ਮੰਨ ਲਓ ਅਗਲਾ ਵੇਖਣ ਨਹੀਂ ਆਇਆ ਤੇ ਕੋਈ ਨੁਕਸ ਆ ਤੇ ਫਿਰ ਸਾਡਾ ਫਰਜ਼ ਵੀ ਬਣਦਾ ਨਾ ਸਾਰੀ ਦੱਸਣ ਦਾ ਬਣਦਾ।
ਹਾਂਜੀ ਹਾਂਜੀ। ਨਹੀਂ, ਸਾਰੀ ਚੀਜ਼ ਦੱਸਣੀ ਚਾਹੀਦੀ ਅਗਲੇ ਨੂੰ, ਹਨਾ?
ਵਾਲਾ ਇਹ ਥੋੜਾ ਗੱਲ ਆ ਵੀ ਕਿਸੇ ਨਾਲ ਫਿਰ ਠੱਗੀ ਮਾਰ ਕੇ ਤੇ।
ਹੁਣ ਜੇ ਅਗਲੇ ਨੇ ਵਿਸ਼ਵਾਸ ਕੀਤਾ ਆਪਣੇ ਤੇ, ਤੇ ਆਪਾਂ ਨੂੰ ਵੀ ਨਹੀਂ ਗਲਤ ਕੰਮ ਕਰਨਾ ਚਾਹੀਦਾ।
ਵਿਸ਼ਵਾਸ ਬੜੀ ਵੱਡੀ ਚੀਜ਼ ਹੁੰਦੀ ਜੇ। ਮੰਨ ਲਓ ਵਿਸ਼ਵਾਸ ਮੈਂ ਬੜੀ ਵੱਡੀ ਚੀਜ਼ ਹੁੰਦੀ ਆ, ਕਿਉਂਕਿ ਘਰਾਂ ਵਾਲੇ ਵਿਚਾਰੇ ਵਿਸ਼ਵਾਸ ਕਰਦੇ ਆ।
ਹਾਂਜੀ ਹਾਂਜੀ।
ਹੁਣ ਅਸੀਂ ਵਪਾਰੀ ਆ, ਸਾਨੂੰ ਭਾਵੇਂ ਜੋ ਮਰਜ਼ੀ ਕੋਈ ਕਹੀ ਜਾਏ ਹਾਂ, ਅਸੀਂ ਕਹਿਣਾ ਨਹੀਂ, ਅਸੀਂ ਜਾ ਕੇ ਵੇਖ ਕੇ ਚੋ ਕੇ ਫਿਰ ਲੈਣੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਠੀਕ ਆ ਵੀ ਭਾਜੀ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।